ਹਾਂਜੀ ਬਾਈ, ਤੁਸੀਂ ਰੋਟੀ ਖਾਣ ਲੱਗੇ ਹੋ ਦੋਹੇ ਜਣੇ ਇਕੱਲੇ ਇਕੱਲੇ।
ਹੋਰ ਕਿਆ ਕਰੀਏ, ਛੱਡਦੇ ਹਾਂ।
ਮੈਂ ਵੀ ਖਾ ਲਵਾਂ ਇੱਕ ਅੱਧੀ।
ਯਾਰ ਤੁਸੀਂ ਦੱਸੋ ਜੀ ਪੰਜ ਸਾਹਿਬ, ਤੁਸੀਂ ਤੁਹਾਡੀ ਗੱਡੀ ਟਾਇਟ ਹੈ ਜੀ ਪੂਰੀ?
ਉਹ ਬਾਈ ਮੈਨੂੰ ਫੜ ਦੇ ਦੋਨੋਂ।
ਦੇਖ ਲਓ ਕੱਲੇ ਕੱਲੇ ਕਿਵੇਂ ਲੱਗੇ ਖਾਣ ਦੋਹੇ ਜਣੇ।
ਅੱਗਾ ਨਹੀਂ,
ਦੋਨੇ ਲੱਗੇ ਪਏ ਆ ਅਸੀਂ।
ਦੋਨੇ ਜਣੇ ਕਿਵੇਂ ਲੱਗੇ?
ਅੱਛਾ ਜੀ।
ਮੈਂ ਤਾਂ ਪਹਿਲਾਂ ਘੁੰਮ ਕੇ ਆ ਰਹੇ।
ਹਾਂ, ਪਿਛਲੇ ਸਾਲ ਵੀ ਆਏ ਤੇ।
ਕਿਆ ਜਾ ਰਿਹਾ ਸਫਰ ਜੀ?
ਹਾਂ,
ਸਫਰ ਕਿਆ ਜਾ ਰਿਹਾ?
ਸਫਰ ਵਧੀਆ।
ਹੀਰੇ
ਆਦੇ ਮੂਹਰੇ ਪੜਾ ਚੜਾਤਾ ਆਪਣਾ।
ਮੈਂ ਦੁੱਗਣਾ ਜ਼ੋਰ ਮਾਰੂੰਗਾ ਹੈ।
ਛਾਲ ਜ਼ੋਰ ਮਾਰੂਗਾ,
ਲਵਾਉਣੀ ਕਿਹੜੀ ਪੁਲੀ ਆ?
ਕਿਹੜੀ ਲੈਣੀ, ਬੋਕੀ ਵਾਲੀ?
ਨਹੀਂ, ਸਾਇ ਬੋਲਟ ਵਾਲੀ ਚੈਨ ਪਵਾ।
ਚੈਨ ਠੀਕ ਆ ਬਟੇ ਨਾਲ।
ਹਾਂ, ਚੈਨ ਠੀਕ।
ਗਰਾਰੀਆਂ ਦੋ ਪਾਸੇ ਕਰ ਲਾ ਚੈਨ।
ਗਰਾਰੀਆਂ ਦੋਨੇ ਪਾਸੇ ਕਰ ਲੈਣੀਆਂ।
ਨਾ ਉਹਦਾ ਨਹੀਂ।
ਚਾਰ ਬਾਈ ਚਾਰ।
ਹੋਰ ਬਈ ਹੋਰ।
ਜੇ ਹਾਂ ਨਾ ਠੀਕ ਹੈ ਗੱਲ।
ਜਿਹੜਾ ਜਿਹਦੇ ਨਾਲ ਪੱਖਾ ਨਹੀਂ ਚਲਾਉਂਦੇ ਆਪਾਂ, ਇੰਜਨ ਵਾਲਾ ਪਿੱਛੇ ਲੱਗਦਾ ਹੁੰਦਾ ਤਾਂ ਇਹਨੂੰ ਹੜ ਟਰੈਕਟਰ ਨੂੰ ਲੱਗਦਾ ਤਾ। ਚਾਚੇ ਕਿਹੜੇ
ਟਾਇਰ ਪਾਉਣੇ ਉਦੋਂ ਟਾਇਰ ਨਾ ਪਵਾਈ ਉਹਦੇ।
ਹਾਂ,
ਪੁਰਾਣੀ ਮਸ਼ੀਨ ਪਰ ਖੜੀ ਹੁੰਦੀ ਕੁਆੜੀਆਂ 'ਤੇ ਚੈਨ ਵਾਲੀ।
ਹਾਂ ਹਾਂ,
ਮੂਹਰੇ ਉਹ ਮੂਹਰੇ ਪਵਾ ਦੀ ਪਾਣੀ ਮਾ ਪਾਉਂਦਾ ਫਰੀ ਜਾਈ ਗੱਡੀ।
ਚੈਨ। ਹਾਂ, ਜਿੱਥੇ ਮਰਜੀ ਆ ਕੋਠੇ
ਟੋਪੇ ਮਾ ਬਾਹਰ ਤੇ ਠੇਕੇ ਲੈ
ਚੈਨ ਵਾਲੀ ਜੇਸੀਬੀ ਆ।
ਠੇਕਾ ਲੈ ਲਿਆ,
ਠੇਕਾ ਲੈ ਲਿਆ ਟੋਪੇ ਜਾ।
ਹੋਰ ਕੋਈ ਸਕੀਮ ਵੀ ਦੇ।
ਕੱਢਣੀ ਹੁੰਦੀ ਹੈ ਪਿੰਡਾਂ 'ਚ ਟੋਪਿਆਂ ਦੀ ਸਫਾਈ ਚੱਲਦੀ ਹੈ ਸਾਲ।
ਨਹੀਂ ਫਿਰ ਕਿਸ਼ਤੀ ਬਣਾ ਲਾ। ਨਹੀਂ ਕਿਸ਼ਤੀ, ਨਹੀਂ ਕਿਸ਼ਤੀ ਬਣਾ ਲਾ। ਕੰਮ ਦੋਹੇ ਦੇ ਦੇਣੇ ਉਹਨੇ।
ਹੋਰ ਕਿਆ ਚੱਲ ਪਾਇਆ ਹੁਣ
ਸੋਚਦਾ ਕੁਛ।
ਟਾਈਮ ਜੀ ਕੱਲ ਗਈ ਤੇ
ਕੱਪੜੇ ਕੁਪੜੇ ਹੁਣ ਭੋਗ ਜਾਣਾ।
ਕਿਹੜੀ? ਹਾਂ, ਪਕੌੜੇ ਵੀ ਖਾਣੇ, ਪਕੌੜੇ ਵੀ ਹਾਕਾਂ ਮਾਰਦੇ।
ਇੰਨਾ ਚੋ
ਉਹ ਭੋਗ ਪਰ ਜਾਣਾ ਹੈ।
ਪਕੌੜੇ ਖਾਣੇ
ਆ ਪਿੰਡੇ ਦੋ ਭੋਗ ਅੱਜ।
ਸਾਡੇ ਵੀਰ
ਗੁਰਦੁਆਰੇ 'ਚ ਵੀ ਉੱਧਰ ਵੀ ਹੈ। ਪਕੌੜੇ ਤਾਂ ਕਿੱਥੇ ਖਾਣੇ, ਖੰਘ ਤਾਂ ਹੋਈ ਵੀ ਥਲੀ।
ਤੈਂ ਖਾ ਜਾਣਾ
ਸਵਾਦ ਸਵਾਦ ਚ।
ਨਾ ਨਾ, ਤੈਂ ਕਹਿਣਾ ਨਹੀਂ ਚੱਲ ਇੱਕ ਰੱਖੇ ਲੈਣਾ।
ਚੌਕਾ ਦਾ ਇਹਨੂੰ
ਹੈਂ ਹੋਰ ਗੱਲ।
ਯਾਰ ਮੇਰੀ ਗੱਲ ਸੁਣ, ਭਾਈਚਾਰੇ 'ਚ ਜਾਣਾ ਤਾਂ ਪੈਂਦਾ।
ਉਹ ਭਾਈ ਜਾਣਾ ਫਿਰ ਪਕੌੜੇ ਥੋੜੀ ਭਾਈਚਾਰੀ 'ਚ।
ਜਿਹੜੇ ਬਣਾਏ ਉਹਨਾਂ ਨੇ ਕਾਹਦੇ ਖਾਤਰ ਬਣਾਏ ਆ ਦੱਸ ਮੈਨੂੰ।
ਫਿਰ ਆਪਣਾ ਬ- ਸਰੀਰ ਵੀ ਦੇਖਣਾ।
ਮੈਨੂੰ ਤਾਂ ਯਾਰ ਦੋ ਖਾ ਲੂਗੇ।
ਹੈ ਬਹੁਤ ਬੜੇ ਲਾਪਰੀ ਹੋ ਜਾ ਸਾਈਡ।
ਲੱਭ ਦੇ ਵਿੱਚ ਲੇਟੇ
ਸਿੱਧਾ ਕਰ ਲੈ, ਸਿੱਧਾ ਕਰ ਲੈ, ਸਿੱਧਾ ਕਰ ਲੈ, ਸਿੱਧਾ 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 ਬਾਹਰ।
ਚੱਲ ਜੀ।
ਉਹ ਗਾਲਾਂ
ਹਾਂ, ਉਦੋਂ ਜੜਾਂ ਤਾਂ ਛੱਡਦੀਆਂ ਨਹੀਂ। ਇੱਕ ਆਏ
ਪਕੌੜੇ ਲੈ ਕੇ ਆਉਂਗਾ ਉੱਥੇ ਨੂੰ ਤੇ ਪੈ ਜਾਊਂਗਾ ਉੱਥੇ।
ਹੁਣ ਆਦੀ ਵੀ ਦੇਖ ਲਈਏ ਦੋ ਹੱਥ।
ਦੇਖਾਂ ਕਿਹੜੇ ਪਕੌੜੇ ਖਾਂਦਾ।
ਅੱਛਾ, ਜੇ ਤੈਂ ਨਹੀਂ ਖਾਣੇ ਸਾਡੇ ਜੋਗੇ ਲੈ ਆਈ। ਜੇ ਤੈਂ ਨਹੀਂ ਖਾਣੇ।
ਘਰੋਂ ਜਾਉਂਗੇ।
ਚੱਲੀਏ ਫਿਰ ਮਿੱਤਰੋ ਆਪਣਾ।
ਚਲੋ ਜੀ, ਆਪਾਂ ਵੀ ਕੱਢੀ ਉਹਨੂੰ।
ਆਪਣੀ ਵੱਡੀ ਕਿਹੜੀ।
ਵੀਡੀਓ ਵਾਲੇ ਬਾਅਦ ਫੜ ਗਈ।
ਅੱਜ ਅਸੀਂ ਹਵਾ ਜੋੜੇ ਜਾ ਰਹੇ ਹਾਂ।
ਹਾਂ, ਅੱਜ ਦੇ ਚਲੋ ਸੇਵ ਦਾ ਕੰਮ ਖਤਰੇ ਵਾਲਾ ਹੀ ਆ।
ਇੱਧਰਲੀ ਸਾਈਡ ਕੱਢ ਦੇ, ਬੰਦ ਕਰ ਦੇਣਾ ਹੈ, ਬਾਲ ਲੱਗ ਗਏ ਬਾਲ। ਮੈਂ ਇੰਨਾ ਧਿਆਨ ਰੱਖੀ, ਲੋਕ ਨਾ ਕਿਸੇ ਦੇ ਕੁੰਡੇ 'ਚ ਫਸੇ, ਰੱਸੇ ਦੋਨੇ ਹੱਥ ਹੀ ਫੜ ਲਾ ਬੁੱਗੇ।
ਬਾਈਕ ਤੇ ਝੂਟਾ ਨਾ ਮਾਰੀ।
ਝੂਟਾ ਨਾ ਮਾਰੀ, ਪਿੱਛੇ ਨੂੰ ਨਾ ਟੇਢਾ ਹੋ ਜਾਵੇ। ਜੇ ਉਹ ਫਸ ਗਈ ਨਾ ਕੁੰਡੀ, ਹਾਂਜੀ, ਉਹ ਰੱਸਾ ਫੜ ਕੇ ਰੱਖ ਦੋ। ਇਹ ਕੋਈ ਨਾ, ਕੋਈ ਨਾ, ਬਸ ਹੋ ਜਾਣਾ। ਲਓ ਜੀ ਕਹਿੰਦੇ,
ਲਓ ਜੀ, ਸਤਿ ਸ੍ਰੀ ਅਕਾਲ ਜੀ
ਸਾਰਿਆਂ ਨੂੰ ਜੀ।
ਅੱਜ
ਆ ਕੱਲਾ ਹੀ ਬੈਠਾ, ਆ ਟਾਈਮ ਨਹੀਂ ਦਿਖਦਾ, ਕੱਲਾ ਹੀ ਬੈਠਾ।
ਸਿਰੇ ਵਾਲਾ ਮਾਹੌਲ ਆ ਪੰਜ। ਉਰੇ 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 ਹਵਾ ਲੱਗਦੀ ਹੈ ਨਾ ਇਹਨੂੰ।
ਹਾਂ ਜੀ ਹਾਂ।
ਰਾਤੇ ਚੱਲੇ ਆਪਾਂ ਨੇ, ਆ ਠੰਡਾ ਮੌਸਮ ਆ।
ਵਾਲਾ ਦਿਨ ਹੈਗੀ ਐ। ਉਧਰ ਵਾਲਾ ਕੰਮ
ਇਹ ਕਹਿੰਦੇ ਝੁੱਲ ਪਾ ਕੇ ਲੈ ਜਾਣਾ। ਉਦਣ ਦਾ ਇਹ ਧੁੱਪ ਤੀ, ਅੱਜ ਠੰਡਾ ਮੌਸਮ ਆ।
ਉਧਰ ਵੀ ਠੀਕ ਸੀ, ਜਾਨ ਲੱਗਦੀ।
ਹੀਰਿਆ ਚੱਲੀਏ ਫਿਰ।
ਅੱਜ ਦਾ ਉਹ ਕੰਮ ਹੋਵੇ, ਚਲੋ ਸੇਵ ਦਾ ਕੰਮ ਖਤਰੇ ਵਾਲਾ ਹੀ।
ਹਾਂ, ਅੱਜ ਇਹ ਵੀ ਸਰਦਾਰ ਬਣਾਤਾ।
ਇਹ ਚੱਕਾ ਹੀ ਕਦੇ ਭਰਾ ਕਿਹੜਾ ਅਮਰੀਕਾ ਉਹ
ਬਾਕੀ ਪਾਤ ਤੇ ਚੱਲੇ ਜੀ, ਹੁਣ ਤੁਹਾਨੂੰ ਮਿਲਾਉਨੇ ਉੱਥੇ ਜਾ ਕੇ। ਅੱਜ ਇੱਥੇ ਆਪਣੇ ਆੜੀ ਫਿਰਦੀ ਵੀ ਇੱਧਰ ਇੱਧਰ ਤੇ
ਕੌਣ?
ਆੜੀ ਆਪਣੇ ਇੱਥੇ ਗਿਆ, ਉਹ ਤੇ ਜਾਂਦਾ।
ਕੱਖ ਨੇ ਆਪਾਂ ਨੇ ਵੀ ਆਏ
ਛੋਟਾ ਜਿਹਾ ਲਿਆ ਕਰਨਾ
ਨਾਲ ਰੱਖੇ ਕਰਨਾ ਉਹਨੂੰ, ਫੜ ਕੇ ਬਿਠਾ ਦੇ ਕਰਨਾ ਹੀਰਾ, ਹਨਾ।
ਹੀਰੇ ਦੇ ਉੱਪਰ। ਹਾਂ, ਐ ਰੱਤੇ ਬੜਾ ਕੇ ਫੜ ਕੇ ਬਿਠਾ ਦਿਆ ਕਰਨਾ, ਕਹਿੰਦੇ ਹੀਰੇ ਦਾ ਆੜੀ ਵੜ ਜਾਣਾ ਉਹ।
ਹਾਂ
ਹੀਰੇ ਨੂੰ ਉਹਦੇ ਵਿੱਚ ਦਿਆ ਕਰਨਾ ਕਮਰੇ 'ਚ।
ਹੂੰ ਵਿਊ ਚੈੱਕ ਕਰੋ ਬਾਈ ਆਪਣੇ ਵੱਲ ਦਾ।
ਗਲਾਸ ਕਿੱਥੇ ਆ?
ਹਾਂ, ਸੌ ਤਾਂ ਲੈ ਲਾ ਹੁਣ,
ਕੱਲਾ ਹੀ ਪੀ ਜਾਂਦਾ।
ਉਹ ਪਹਿਲੇ ਹੀ ਨੰਬਰ ਪਾ ਲਿਆ।
ਫੜ ਲਈ ਗਲਾਸ, ਫੜ ਲਈ
ਇਹਨੂੰ ਬੁਲਾ ਦਵਾਂ, ਇਹਨੂੰ ਬੁਲਾ ਦਵਾਂ। ਕੁਰਲੀ ਕੇ
ਟੌਲੀ ਨਾਲ।
ਕੁਰਲੀ ਕੇ ਮੂੰਹ ਕੇ
ਲਓ ਜੀ ਬਾਈ, ਇੱਧਰ ਆਪਣੇ ਉਰੇ ਹਰੇਕ ਸਾਲ ਚ ਵੀ ਲੱਗਦੀ ਆ ਚਮਕੌਰ ਸਾਹਿਬ ਵਾਲਾ ਰੋਡ ਤੇ ਆ ਗਏ।
ਕੀ ਹੈਗਾ?
ਆਹ ਤਾਂ ਆਨੰਦ ਕਿਤੇ ਨਹੀਂ ਮਿਲਦਾ।
ਇੱਕ ਗਲਾਸ ਪਵਾ ਦੇ ਹੋਰ।
ਅੱਛਾ, ਆਹ ਨਜ਼ਾਰਾ ਕਿਤੇ ਤਾਂ ਨਹੀਂ ਮਿਲਦਾ ਜਿਹੜਾ ਉਰੇ ਆ ਪੰਜਾਬ 'ਚ।
ਤੂੰ ਛੋਲੇ, ਇਹ ਛੋਲੇ ਇਹਦੇ ਜੋ ਖਾ ਹੋਏ ਤੇ ਪਾਣੀ ਆਪਣੇ ਪੀ ਲੈਣਾ।
ਡੱਸਾਂ ਵਾਲੇ ਆ ਇਹਨੂੰ ਪਾਣੀ ਪੀਂਦੇ ਨੇ। ਪਹੁੰਚ ਗਏ ਬਾਈ ਚਮਕੌਰ ਸਾਹਿਬ ਵਾਲੇ ਰੋਡ ਤੇ, ਤੇ ਰਾਤ ਰੋਡ ਵਧੀਆ ਹੈ, ਟਾਈਮ ਤਾਂ ਲੱਗਣਾ ਨਹੀਂ ਕੋਈ ਜ਼ਿਆਦਾ। ਬਾਕੀ ਹੁਣ ਮਿਲਦਾ ਹੈ।
ਆਪਣੇ ਕਰਨਾ ਕੋਈ ਕਰਾ ਘੋੜਾ ਵੀ ਨਹੀਂ ਜਾਂਦਾ।
ਬਾਹਰ ਨਹੀਂ ਬਹਿ ਸਕਦੇ ਉੱਥੇ।
ਚ ਜਾਣਾ।
ਉਹ ਸਾਰੇ ਦੇ ਬਾਅਦ ਟ੍ਰੇਨ ਤੇ ਭਜਾਉਂਦਾ ਟੈਂਪੂ ਟੁੰਪੂ ਹੀ ਤਾਂ ਮੁੜੀ ਲੈ ਕੇ ਜਾਂਦਾ।
ਆ ਕਿਆ ਕਰਦਾ ਜਾਂਦਾ
ਹਾਂ, ਨਜ਼ਾਰੇ ਲੈ ਰਹੇ ਜ਼ਿੰਦਗੀ ਦੇ।
ਇੱਧਰ? ਇਹ ਵੀ ਤਿਆਰ ਐ, ਪਿਆਰ ਨਾਲ ਖੜਾ ਆਪ ਪਿਆ ਉੱਕਣ ਪੁੱਠੇ ਕੰਮ ਕਰਾ ਲਓ ਇਹਨੇ।
ਨਜ਼ਾਰੇ ਲੈ ਨਾਲੇ ਇੱਕ ਹੁੰਦੇ
ਬਾਕੀ ਬਾਈ ਪਹੁੰਚਣੇ ਵਾਲੇ ਆਪਾਂ ਹਾਂ ਮੁੜੇ ਵੇ ਆ।
ਇਹ ਵਾ ਭਾਈ ਮੈਂ ਐ ਇੱਕ ਪਾਸਾ ਹੀ ਕਰਕੇ
ਬਹਿ ਜਾ।
ਹੈ ਬੈਠੇ ਨਹੀਂ ਦਿੰਦਾ, ਗਰਮ ਆ ਉਹ ਐਂ ਤੇ
ਉਹ ਤੇ ਉਹਨਾਂ ਟੈਂਪੂ ਠੀਕ ਆ, ਉਹਦੇ ਲਾਏ ਪਾਏ ਵੇ।
ਤੇਰਾ ਕੰਮ ਕਰਦਾ ਰਹਿਣਾ।
ਇਹ ਦੰਦੀਆਂ ਵੜਦਾ।
ਹੁਣ ਲੱਗ ਗਿਆ ਪਤਾ ਵੀ ਹੁਣ ਆ ਕੇ ਪਹੁੰਚ ਗਏ। ਐ ਟਾਈਮ ਨਾਲ ਤੁਰੇ ਵੇ ਆ ਬਾਈ ਆਪਾਂ, ਅੱਜ ਤਿੰਨ ਵਜੇ ਨੂੰ ਪਹੁੰਚ ਜਾਣਾ।
ਥੱਪੀ ਦੇ ਕੇ ਛੱਡਦੀ ਆਹ ਕੰਮ ਹੋਣਾ।
ਨਹੀਂ ਅੱਜ ਨਾ ਦੇ ਨਾ, ਤੇ ਤਿੰਨ ਵਜੇ ਨੂੰ ਆਪਾਂ ਨੇ ਪਹੁੰਚ ਜਾਣਾ,
ਹਲੇ ਤਾਂ ਪੁੱਤ ਮੈਂ ਕਿਹਾ ਪਾਇਆ ਹੀ ਨਹੀਂ ਆ ਕੰਮ ਹੋਣਾ।
ਕਿਉਂਕਿ ਉੱਥੇ ਤੇ ਮੁੜਨਾ ਆਪਾਂ ਨੇ, ਫਿਰ ਦੱਸਦੇ ਆ। ਲਓ ਜੀ ਇੱਧਰ ਚੱਲ ਰਿਹਾ ਕੰਮ ਤੇ
ਕੁੜੀ ਵਾਲੀ ਚੱਪਲ ਹੈ ਇਹ।
ਇਹ ਤਾਂ ਸ਼ੌਕਰ ਲੱਗਣ ਨੂੰ ਕੋਈ ਹਿਲਾਉਣਾ ਨਹੀਂ ਲੱਗਦਾ ਹੀ ਹੁਣ।
ਹਾਂ
ਇਹ ਆ ਦੇਖੋ, ਆ ਦੇਖੋ,
ਇਹਨੂੰ ਵੀ ਇੱਧਰ ਮਜ਼ਾ ਆਉਂਦਾ।
ਆਰਡਰ ਮੈਨੂੰ ਵੀ ਮਜ਼ਾ ਆਉਂਦਾ।
ਹਾਏ ਹਾਏ ਮਜ਼ੇ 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 ਹੋਇਆ ਨਾ ਕੰਮ।
ਤੇ ਪਿੰਡ ਬੇੜ ਨੂੰ ਬਾਈ ਮੁੜ ਗਏ ਆਪਾਂ।
ਜੋਕਰ ਲੱਗੇ ਹੋਏ ਆ ਤੁਹਾਡੇ ਤੇ ਵੱਧ ਨਾ ਅੱਧਾ ਨੂੰ ਜੋਕਰ
ਉਹਦੇ ਮੁਰਗੇ ਕਿੰਨੇ ਘੈਂਟ ਲੱਗੇ ਪਏ।
ਹਾਂ, ਐਡਾ ਕੈਨੇਡਾ ਏਦਾਂ ਦੀ ਹੈ ਜੀ ਕਿਤੇ ਉਹ ਮਿਲਣੀ ਹੈ।
ਹਾਏ ਰੱਬਾ।
ਇੱਥੇ ਘੋੜੇ ਦੀ ਕੁੜਦੀ ਮਿਲਦੀ ਹੈ ਕਾਠੀ, ਇਹਦੇ ਸਾਨੂੰ ਵੱਧ ਹੋਰ ਕੀ ਮਿਲ ਸਕਦਾ ਹੈ?
ਹੈਂ ਤੇ ਇੱਧਰ ਨੂੰ ਬਾਈ ਬੇੜ ਦਾ ਰਸਤਾ ਏ, ਹੁਣ ਟੁੱਟੀ ਪਈ ਸੜਕ ਵਾ, ਟਾਈਮ ਲੱਗੂਗਾ ਥੋੜਾ ਜਾਣ ਨੂੰ। ਐ ਵੰਸ਼, ਇਹ ਵੀ ਕਰਮ ਵਾਲਿਆਂ ਨੂੰ ਮਿਲਦੇ ਆ ਘੋੜੇ ਦੀਆਂ ਕਾਠੀਆਂ, ਜਣੇ ਖਣੇ ਦੇ ਵੱਸ ਦਾ ਕੰਮ ਨਹੀਂ ਇਹ, ਇਹ ਕਰਮਾਂ ਨਾਲ ਮਿਲਦੀਆਂ, ਬਹੁਤ ਔਖੀਆਂ।
ਆ ਗਿਆ ਗਿਆ। ਹਾਂਜੀ, ਖੜਦਾ ਨਹੀਂ ਹੈਗਾ, ਉਧਰੇ ਜਾਈਏ।
ਲੱਤ ਨਾ ਬਤਾ ਲਈ ਤੂੰ ਰਸੇ। ਉਹਦੇ ਵਾਲਾ ਏ ਕਰਾਲੀ ਵਾਲਾ,
ਉਹ ਬਸ ਤੇ ਗਰਮ ਹੁੰਦਾ ਇਹ।
ਕਰਾਲੀ ਵਾਲਾ ਬਾਈ ਘੋੜਾ ਜਾ ਰਿਹਾ ਜਿਹੜਾ ਉਦਣ ਅੜਿਆ ਤਾਂ, ਜਿਹੜਾ ਉਦਣ ਅੜਿਆ ਨਹੀਂ ਤਾਂ ਉਹ ਆ। ਧਿਆਨ ਰੱਖੀ ਰਸੇ ਦਾ।
ਹੈਂ, ਹੀਰਾ ਦੇਖ।
ਲਓ ਜੀ ਬਾਈ ਘੋੜੇ ਵਾਲੀਆਂ ਵੱਜ
ਇਹ ਸਿੱਖ ਜਾਂਦੇ ਦਿਖਾ ਜਲਵਾ।
ਕਿਹੜੇ ਹੈਗਾ
ਇਹ ਬਾਬਾ ਕੋ ਨਾ ਉਹਦੇ ਵਾਲਾ ਦਾ, ਕਰਾਲੀ ਵਾਲਾ ਦਾ, ਸ਼ਿਕਾਰਾ ਸਿੰਘ ਦਾ ਜੀ।
ਉਹ ਲੱਗ ਗਿਆ ਪੈਰ ਮਾਰ।
ਇਹ ਸਾਡਾ ਇਹ ਵੀ ਲੱਗ ਗਿਆ ਇੱਕ ਵੀਰੇ ਮਾਰਦੇ ਵੜਕ ਹੁਣ।
ਇਦਾਂ ਚੱਲ।
ਆਓ ਵੇਖ, ਉਹ ਲੱਗ ਗਿਆ।
ਨਹੀਂ ਨਹੀਂ ਪੰਜ ਤੇਰੇ ਪੈਰ 'ਤੇ ਪੈਰ ਮਾਰਨਾ ਨਾ, ਚੱਲ ਨਾ ਕਹਿ ਇਹਨੂੰ।
ਲੱਗ ਗਿਆ ਤਾਂ ਫਿਰ।
ਪਹੁੰਚ ਗਏ ਪਿੰਡ ਬੇੜ ਬਾਈ।
ਲਓ ਜੀ ਬਾਈ,
ਹੂੰ ਸਾਹ ਮਾਂਗੂ ਕਰੈਕਟੇ ਛੱਡਦਾ ਵੀ।
ਉਹ ਜੀ ਪਹੁੰਚ ਗਏ ਗੇਟ ਤੇ।
ਇਹ ਵੀ ਟਿਕਦਾ ਨਹੀਂ ਹੈਗਾ।
ਕਰ ਲਓ ਬਾਈ ਜਾਣ ਪਛਾਣ ਜੇ ਕਿਸੇ ਨੇ ਆਪਣਾ ਕੋਈ ਬਾਹਰ ਵੀਰ ਭਰਾ ਬੈਠਾ ਇੱਧਰਲੇ ਏਰੀਏ ਦਾ, ਏਰੀਆ ਦੇਖਣਾ ਹੋਵੇ ਦੇਖ ਸਕਦੇ ਹੋ ਆਪਣਾ।
ਉਹ ਆ
ਉਹ ਟਰਾਲੀ ਕੋਲ ਤੇ ਛੱਡਦੇ ਆ ਉੱਧਰ ਤੇ।
ਪਰਾ ਕਰ ਲੈ ਬਈ ਅੱਗੇ।
ਉਹ ਉੱਥੇ
ਅੱਜ ਕਿੱਧਰ ਨੂੰ ਮੈਨੂੰ ਬੜਾ ਹੁਣ ਆਇਆ ਨੀ ਪਤਾ। ਉਹ ਲੱਗਦੀ ਮੈਨੂੰ ਉਹੀ ਟਰਾਲੀ ਲਾਈ ਵੀ।
ਹੀਰਾ ਆ ਗਈ ਬਾਈ, ਪੁੱਜ ਗਏ ਆਪਾਂ ਹੁਣ ਪਿੰਡ ਬਹੇੜ।
ਪੰਜ ਗੱਠ ਖੋਲ ਲਾ।
ਹੂੰ
ਅੱਜ ਸਾਡਾ ਡਰਾਈਵਰ ਹੋ ਗਿਆ।
ਅੱਜ ਡਰਾਈਵਰ ਸਾਡਾ ਹੋਰ ਆ ਬਾਈ।
ਬੱਤਾ ਛੱਡ ਦੇ, ਛੱਡ ਦੇ ਬਈ, ਪੱਤਾ ਲੱਗ ਜੂ ਥੱਲੇ। ਹਾਂ ਲਾ ਦੇ। ਮੈਂ ਕਹਿੰਦਾ ਆਈ ਠੀਕ ਆ, ਰਸਤਾ ਸਾਫ਼ ਹੈ ਨਾ ਬਈ।
ਕਿਹੜਾ?
ਅੱਜ
ਕੋਈ ਨਹੀਂ, ਇੱਧਰ ਨੂੰ ਰੋਟ ਇੱਧਰ ਨੂੰ ਲੰਘ ਜੂਗੇ। ਠੀਕ ਹੈ, ਤਾਂ ਰਸਤੇ ਦਾ ਕੋਈ ਚੱਕਰ ਨਹੀਂ। ਇੱਧਰ ਮੋਰਿੰਡੇ ਵੱਲ ਨੂੰ ਜਗ੍ਹਾ
ਰਾਜਾ ਉਤਰਿਆ ਹੁਣ।
ਉਤਰਿਆ ਹੋ ਜੀ ਪੰਜ ਸਾਹਿਬ।
ਗੱਡੀ ਉਰੀ ਫੜ ਦੇਣੀ ਆ ਬਸ, ਖੜੀ ਹੋ।
ਸਤਿ ਸ੍ਰੀ ਅਕਾਲ ਜੀ।
ਪਿਛਲੇ ਸਾਲ ਵੀ ਆਏ ਤੇ ਉਰੇ।
ਅੱਛਾ ਜੀ।
ਕਇਆ ਅੱਛਾ ਪਹਿਲਾਂ ਘੁੰਮ ਕੇ ਆ ਰਹੇ।
ਮੈਂ ਤਾਂ ਗਰਾਊਂਡ ਹੁਣ ਪਛਾਣੇ ਆ। ਹਾਂ, ਪਿਛਲੇ ਸਾਲ ਵੀ ਆਏ ਤੇ।
ਕਿਆ ਯਾਰ ਸਬਰ ਜੀ, ਸਬਰ ਕਾ ਯਾਰ ਜੀ।
ਹਾਂ, ਸਭ ਸਫਰ ਵਧੀਆ।
ਰਹਿਣ ਦੇ, ਰਹਿਣ ਦੇ।
ਖੱਬਾ ਨਾ ਲਾ ਬਾਈ ਨੂੰ।
ਚੱਲ ਲੰਗਰ ਲੰਗਰ ਦੇਖੀ ਜਾਈਏ।
ਲੰਗਰ ਹੈ ਹੁਣ ਤਾਂ ਖਾ ਗਿਆ ਰੋਟੀ।
ਕੋਈ ਨਾ ਖਾ ਲੂੰਗੇ।
ਚੜਦਾ ਕਾਪੀ ਚੁੱਕ ਕੇ ਬੈਠਾ ਵੀ ਆਹ ਲੰਗਰ ਇੱਥੇ।
ਇੱਥੇ ਚਾਰ ਲਾਏ ਰੇ ਨੂੰ।
ਚਾਰ ਨਾ ਨਹੀਂ ਕਮਾਲ ਹੈ, ਮਾੜਾ ਜਿਹਾ ਸਾਈਡ ਤੇ ਕਰ
ਕੱਚੇ ਜਿਹਾ ਘੁਮਾ ਬਾਈ।
ਲੈ ਮੈਂ ਘੁਮਾ ਕੇ ਲੈ ਕੇ ਆਇਆ। ਝੁੱਲਦਾਰ ਹੀ ਹੈ। ਲੈ ਆਉਂਗਾ ਤੇ ਕੱਲੇ ਉਹ ਕਰ ਦੂਗੇ।
ਲੰਗਰ ਦਾ ਪ੍ਰੋਗਰਾਮ ਪੰਜ ਇੱਧਰ ਆ। ਉਹ ਆ ਜੀ ਲੰਗਰ ਦਾ ਪ੍ਰੋਗਰਾਮ।
ਆ ਬਾਜੀ ਮੇਰਾ ਨਾਮ ਲਿਖਾ ਕੇ ਆਈ ਯਾਰ ਐਂਟਰੀ ਬਸ।
ਹਾਂਜੀ ਭਾਈ, ਤੁਸੀਂ ਰੋਟੀ ਖਾਣ ਲੱਗੇ ਹੋ ਦੋਹੇ ਜਣੇ ਇਕੱਲੇ ਇਕੱਲੇ?
ਹੋਰ ਕਿਆ ਕਰੀਏ, ਖੜਦੇ ਹੀ ਆ। ਮੈਨੂੰ ਦੇ ਰੋਟੀ।
ਮੈਂ ਵੀ ਖਾ ਲਵਾਂ ਇੱਕ ਅੱਧੀ।
ਹੈਂ
ਯਾਰ ਤੁਸੀਂ ਦੱਸੋ ਜੀ ਪੰਜ ਸਾਹਿਬ, ਤੁਸੀਂ ਤੁਹਾਡੀ ਗੱਡੀ ਟਾਇਟ ਹੈ ਜੀ ਪੂਰੀ?
ਉਹ ਬਾਈ ਮੈਨੂੰ ਖੜਦੇ ਦੋਨੋਂ
ਦੇਖ ਲਓ ਕੱਲੇ ਕੱਲੇ ਕਿਵੇਂ ਲੱਗੇ ਖਾਣ ਦੋਹੇ ਜਣੇ।
ਲੈ ਲੈ,
ਕੱਲਾ ਨਹੀਂ
ਦੋਨੇ ਲੱਗੇ ਪਏ ਆ ਅਸੀਂ ਦੋਨੇ ਖਾਣੇ ਤੇ ਤੂੰ ਤਾਂ ਇਕੱਲਾ ਖਾਇਆ ਆ, ਅਸੀਂ ਤਾਂ ਦੋਨਾਂ ਨੇ ਖਾਣੀ ਆ।
ਦੋਨੇ ਜਣੇ ਕਿਵੇਂ ਲੱਗੇ ਖਾਣ।
ਯਾਰ, ਪੁੱਛੀ ਨਹੀਂ।
ਲੈ
ਮੈਂ ਹੀਰੇ ਨੂੰ ਚਾਹ ਪੀ ਲਿਆ ਕੇ ਦਿੱਤੀ। ਹੀਰੇ, ਚਾਹ ਪੀ ਲੈ।
ਤੂੰ ਐਂ ਦੇਖ, ਚੌਲਾਂ ਨਾਲ ਦੇਖ ਕਿੰਨਾ ਖੁਸ਼ ਹੋ ਕੇ ਖਾਂਦਾ ਰੋਟੀਆਂ। ਹੂੰ ਆ ਲੈ।
ਇਹ ਬੰਦਾ ਏ।
ਹੂੰ
ਗਰਮੀ ਬਹੁਤ ਆ ਬਈ।
ਪਾਣੀ ਪਿਲਾ ਦੇ। ਪਾਣੀ ਪੀਊਂਗਾ?
ਨਹੀਂ ਨਹੀਂ, ਪਾਣੀ ਨੀ, ਮਿਰਚ ਨਹੀਂ। ਮੈਨੂੰ ਮੈਨੂੰ ਖਾ ਲੈਂਦੇ ਹੁਣ ਬਸ, ਰੋਟੀ ਖਤਮ ਹੋ ਗਈ। ਬਸ ਕਰ, ਉੱਥੇ ਕਰ, ਰੋਟੀ ਖਤਮ ਹੋ ਗਈ ਕਹੀ ਜਾਂਦਾ ਤੈਨੂੰ ਮੈਂ। ਹੋਰ
ਖਰ ਖਾਣੀ ਖਰ।
ਜਾਂ ਬਸ, ਹੋਰ ਨਹੀਂ ਰੇ, ਹੈ ਨਹੀਂ ਪੁੱਤ ਹੋਰ।
ਇਹ ਖੇਡ ਵੀ ਲਵੇ
ਕਹਿਣਾ ਮੰਨੀ ਤਾਂ ਹੁਣ ਰੋਟੀਆਂ ਨਾਲ ਰੱਜ ਕੇ ਉਰੇ ਸੌਣ ਥੋੜੀ ਆਏ ਆ, ਭੱਜਣਾ ਆਪਾਂ ਨੇ, ਭੱਜਣਾ ਨਾ। ਕੰਨ ਪਿੱਛੇ ਕਰਕੇ ਕਿਹਨੂੰ ਡਰਾਉਣਾ?
ਮੋਟੇ
ਡਰਾਉਂਦਾ ਕਿਹਨੂੰ ਆ?
ਤੈਨੂੰ ਕਹਿੰਦਾ ਮੈਂ ਤੈਨੂੰ।
ਡਰਾਉਣਾ ਡਰਾਉਣਾ ਕਾਹਤੇ ਮੈਨੂੰ, ਕਾਹਤੇ ਡਰਾਉਣਾ ਹੈ ਮੰਦਰ?
ਉਹ ਬਾਈ ਵੀ ਆਇਆ ਹੋਇਆ ਜਿਹੜੀ ਉੱਥੇ ਪੋਲ ਆਏ ਤੇ ਉਹੀ
ਕਿਹੜਾ
ਉਹ ਉਹਨਾਂ ਦੀ ਘੋੜੀ ਆ ਗਈ ਧਾਰੇ ਮਾਰੇ ਵਾਲਿਆਂ ਦੀ।
ਕਿੱਥਾ
ਉਹ ਉਹ ਦੇ
ਉਹ ਸਾਹਮਣੇ ਖੜੀ ਉਹ ਥਾਰ ਕੋਲ
ਉਹ ਜਿਹੜੀ ਖੜੀ ਹੈ ਥਾਰ ਦੇ ਕੋਲ,
ਗੰਜੇ ਜਿਹੇ ਵਾਲਾ।
ਚੱਲਦੇ ਆਪਾਂ, ਐਂਟਰੀ ਵੀ ਕਰਾ ਕੇ ਆਉਣੀ ਆ।
ਟੋਪੀ ਵਾਲੇ। ਹੈਂ? ਇਹ ਕਕੜੇ ਇੱਕਣਾ ਛੇੜੀ ਦਾ ਐ ਪਾਣੀ ਪੀ ਲੈ।
ਬਾਈ ਗੱਡੀ ਸ਼ਾਮਾਂ ਤੋਂ ਮੈਂ ਲਵਾ ਲਈ, ਕੰਮ ਕਰ ਰਿਹਾ।
ਇੱਧਰ ਲਾਈ।
ਨਾ ਠੀਕ ਠੀਕ ਹੈ, ਇਹਨੂੰ ਸ਼ਾਮ ਹੋਣੀ ਚਾਹੀਦੀ ਬਸ ਹੀਰੇ ਨੂੰ, ਹਨਾ?
ਹੂੰ
ਹੋਰ ਕੋਈ ਚੱਕਰ ਨਹੀਂ। ਬਾਕੀ ਤੂੰ ਲਾ ਵੀ ਕਿੱਥੇ ਲਊਂਗਾ ਗੱਡੀ ਹੋਰ?
ਨਾ
ਸਭ ਦੇ ਘੋੜੇ ਛਾਵਾਂ 'ਚ ਖੜੇ ਆ।
ਬਸ ਚੱਲਦਾ ਬੰਦ ਬੰਦ। ਹਾਂਜੀ ਬਾਈ, ਬਾਕੀ ਆਪਣਾ ਹਰਸ਼ ਵੀਰ ਆ, ਵੀਰੇ ਨੇ ਫੋਨ ਵੀ ਸਪੈਸ਼ਲ ਕਰਿਆ ਤਾਂ ਮੈਨੂੰ ਵੀ ਬਾਈ ਪਹੁੰਚੀ ਖੇਡ ਤੇ, ਤਾਂ ਕਰਕੇ ਹੀ ਆਏ ਆਪਾਂ। ਅੱਜ ਹੈ ਟਾਈਮ ਹੈ ਨਹੀਂ ਤਾਂ ਮੇਰੇ ਕੋਲ, ਮੈਂ ਕਿਹਾ ਚੱਲ ਵੀਰੇ ਨੇ ਕਿਹਾ ਵੀ ਜਾਣਾ, ਇਹ ਵੀ ਖੜੇ ਪਏ ਵੇ ਤੇ ਕਿੱਦਣ ਤੇ ਕਹਿੰਦਾ ਲੈ ਕੇ ਜਾਣਾ।
ਠੀਕ
ਇਹਨਾਂ ਨੂੰ ਤਾਂ ਉੱਦਣੇ ਪਤਾ ਲੱਗ ਗਿਆ ਤੀਹ ਤਰੀਕ ਆ, ਜਿੱਦਣ ਅਸੀਂ ਗੱਗੜ ਵਾਲ ਭਜਾਇਆ ਤਾਂ ਵੀਹ ਨੂੰ ਭਜਾਇਆ ਤਾਂ ਨਾ ਕਿ ਉੱਨੀ ਨੂੰ, ਵੀਹ ਨੂੰ, ਵੀਹ ਨੂੰ ਛੱਡਿਆ ਤਾ
ਠੀਕ। ਉਹਨੇ
ਵੀਹ ਨੂੰ।
ਹਾਂ। ਤੇ ਬਾਕੀ ਬਾਈਆਂ ਦਾ ਬਾਈ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਐਨ ਪੂਰਾ ਮਨ ਖੁਸ਼ ਹੁੰਦਾ ਉਰੇ ਆ ਕੇ। ਤਾਂ ਪਿਛਲੇ ਸਾਲ ਆਇਆ ਤਾਂ ਤੇ ਐਤਕੀ ਫੇਰ ਆਏ ਆ ਬਾਈ। ਉਰੇ ਵਾਲਾ ਟੂਰਨਾਮੈਂਟ ਹਰੇਕ ਸਾਲ ਲਾਏ ਕਰਾਂਗੇ ਤੇ ਬਹੁਤ ਵਧੀਆ ਬਾਈ ਪ੍ਰਬੰਧ ਕਰਦੇ ਆ ਵੀਰੇ।
ਅੱਗੇ ਤਾਂ ਸਾਰੇ ਹੀ ਲਵਾ ਦੇ।
ਤੇ ਵੀਰੇ ਆਪਣਾ ਪਿੰਡ ਕਿਹੜਾ ਆ? ਬੇਹੜੇ ਪੈਂਦਾ?
ਸ਼ਹਿਜ਼ਾਦਪੁਰ, ਸ਼ਹਿਜ਼ਾਦਪੁਰ ਆਪਣਾ ਆਹ ਸਾਹਮਣੇ ਆਪਣਾ ਹੀ ਪਿੰਡ ਆ ਬੇਹੜਾ ਇੱਧਰ ਲਾਗੇ ਪੈ ਜਾਂਦਾ ਉੱਥੇ ਆਪਣੇ।
ਇਹ ਕਿੱਥੇ ਆ ਬੇਹੜ ਕਿਹੜਾ? ਬੇਹੜ, ਅੱਛਾ ਜਿਹੜਾ ਪਿੰਡ ਚੋਂ ਲੰਘ ਕੇ ਉਹ ਬੇਹੜ ਹੋ ਗਿਆ, ਆਹ ਸ਼ਹਾਦਪੁਰ ਆ।
ਹਾਂ ਉਹ ਆਪਣੇ, ਹਾਂ ਦੋ ਚਾਰ ਬੰਦੇ। ਹਾਂ
ਠੀਕ ਹੈ ਠੀਕ ਹੈ। ਤੁਹਾਡੇ ਇੱਧਰ ਜ਼ਮੀਨਾਂ ਵੀ ਬਾਈ ਖੁੱਲੀਆਂ ਨਾ, ਐਨ
ਸਾਡੇ ਖੁੱਲੀਆਂ ਪੱਧਰੀਆਂ ਨੇ
ਪੱਧਰੀਆਂ ਵੀ ਜ਼ਮੀਨਾਂ। ਸਾਡੇ ਤਾਂ ਬੂਟੇ ਨੇ ਜਮਾਂ ਹੀ ਏਰੀਆ ਘੇਰ ਲਿਆ।
ਸਾਡੇ ਪਹੀਆਂ ਪੁਹੀਆਂ ਨਹੀਂ ਕੱਚੀਆਂ ਹੈਗੀਆਂ।
ਹਾਂ, ਪਈਆਂ ਵੀ ਪੱਕੀਆਂ ਬਾਹ ਪਈ ਹੈ ਮਾੜੀ ਮੋਟੀ।
ਬਾ ਬਈ ਕਾਹ ਪਹੀ ਹੈ ਕੱਚੀ ਬਾਟਾਂ ਮੇੜ ਦੀਆਂ ਸਾਡੇ ਮਤਲਬ ਸਾਡੇ ਉੱਪਰਾਂ ਖੇਤ ਆ ਦੇ ਪਾਰ ਹੀ ਪੱਕੀਆਂ ਰਹੀਆਂ।
ਅੱਛਾ ਹਾਂ, ਠੀਕ ਹੈ ਠੀਕ ਹੈ, ਸਾਡੇ ਤਾਂ ਸਾਰੀਆਂ ਹੀ ਕੱਚੀਆਂ।
ਜੇ ਪਹੀਆਂ ਹੈ ਕੱਚੀਆਂ ਫਿਰ ਦੂਰ ਰੋਟ ਘੱਟ ਆ ਜੀ।
ਹੂੰ।
ਜੇ ਕੀਲਾ ਕੀਲਾ ਨਾ ਚੜਾਈ ਪੂਰੀ ਆ ਜੀ, ਜਿਵੇਂ ਕੀਲਾ ਸਿੱਧੀ ਆ, ਬੈਂਡ ਪੈ ਗਿਆ, ਮੋੜ ਪੈਂਦੇ ਆ ਉਹ
ਹਾਂ, ਚੜਾਈ ਘੱਟ ਆ। ਅੱਛਾ, ਵੀ ਮੋੜ ਪੈਂਦੇ ਆ। ਪਰ ਆਹ ਟੂਰਨਾਮੈਂਟ ਨੂੰ ਆਹ ਤੁਹਾਡੇ ਵਧੀਆ ਪ੍ਰਬੰਧ ਆ ਪੂਰਾ ਨਾ।
ਜਗ੍ਹਾ ਇਹਦਾ। ਫਿਰ ਆਹ ਪਹੀ ਆ ਜੀ, ਜਿਵੇਂ ਇਹ ਪਹੀ ਉਹ ਕੁੱਖ ਤੱਕ ਸਿੱਧੀ ਆ।
ਹਾਂ। ਅੱਛਾ, ਫਿਰ ਰੋਕਣ ਨੂੰ ਘੱਟ ਜਾਣੀ ਜਗ੍ਹਾ।
ਹੂੰ ਹੂੰ ਆਹ ਸਿੱਧੀ ਓ ਪਈ ਆ ਜੀ, ਗਾਹਾਂ ਵੀ ਨਿਕਲਦੀ ਆ।
ਆਹੋ, ਫਿਰ ਵੀ ਮੂਹਰੇ ਮਾਰੇ ਆ ਜਾਂਦਾ ਸੜਕ ਦੇ।
ਪਰ ਆਹ ਖੇਤ ਠੀਕ ਆ ਨਾਲੇ
ਆਹ ਆਹ ਤਾਂ ਬਹੁਤ ਵਧੀਆ ਚੀਜ਼ ਆ ਤੁਹਾਡੇ, ਮੈਨੂੰ ਤਾਂ ਪਰਾਂ ਨੂੰ ਵੀ ਜਿੱਧਰ ਮਰਜ਼ੀ ਨੂੰ ਰੂਟਾਵੇਟਰ ਦੀ ਫਾਂਟ ਮਾਰ, ਸਿੱਧਾ ਪਈ ਯਾਰ ਇਹਨੂੰ।
ਉਹ ਵੀ ਆ ਪਈ
ਬਹੁਤੇ ਉੱਚੇ ਨੀਵੇਂ ਵੀ ਨਹੀਂ ਖੇਤ ਹੈਗੇ ਤੁਹਾਡੇ।
ਨਾ, ਉੱਚੇ ਨੀਵੇਂ ਨਹੀਂ ਹੈਗੀ।
ਹੋਰ ਵਧੀਆ ਬਾਈ ਸਭ?
ਵਧੀਆ ਜੀ।
ਤੇਰਾ ਪ੍ਰਬੰਧ ਬਹੁਤ ਵਧੀਆ ਬਾਈ ਉਰੇ ਖੇਡ ਦਾ, ਤੇ ਐਂ ਹਰੇਕ ਸਾਲ ਬਾਈ ਕਰਾਉਂਦੇ ਰਹੋ, ਵਧੀਆ ਯਾਰ। ਇਹ ਤਾਂ ਚੌਥਾ ਹੈ ਨਾ ਬਾਈ ਇਹ?
ਚੌਥਾ ਜੀ।
ਚੌਥਾ।
ਪਹਿਲਾਂ ਸਾਡਾ ਤਾਂ ਮੰਨ ਲਾ ਜੀ ਦੋ ਤੇ ਹੁਣ ਬੇੜ ਦੇ ਅੱਡ ਕਰਾਉਂਦੇ ਨੇ ਕਈ ਵਾਰ।
ਹਾਂ, ਉਹ ਅਲੱਗ ਕਰਾ ਦਿੰਦੇ ਹੁਣ ਇਹ ਬੇੜ।
ਹੂੰ ਸਾਡੇ ਨਾਲ ਮੰਨੇ ਕਈ ਬੰਦੇ ਆ ਸਾਡੇ ਨਾਲ ਹੀ ਬੇੜ ਦੇ ਜਿਹੜੇ ਆਪਣੇ ਨਾਲ ਆ, ਉਹਨਾਂ ਕਰਕੇ ਫਿਰ ਬੇੜ ਵਾਲਾ ਨਹੀਂ, ਮੇਨ ਆਪਣੇ ਸਿਆਲਪੁਰ ਦਾ ਉਹ 'ਚ।
ਅੱਛਾ, ਠੀਕ ਹੈ। ਨੌ ਪੇ ਬੇਹੜ ਦਾ ਹੀ ਲੱਗਦਾ ਸ਼ਾਦਪੁਰ ਬੇਹੜ ਕਹਿ ਦਿੰਦੇ ਆ।
ਹਾਂ
ਠੀਕ ਹੈ ਠੀਕ ਹੈ, ਜਿਕਣਾ ਸਾਡੇ ਮਾਲਾ ਚੱਲੀਆਂ ਵੱਜਦਾ।
ਹਾਂ, ਨਹੀਂ ਉੱਦਾਂ ਅਲੱਗ ਅਲੱਗ ਹੀ ਸਿਆਲਪੁਰ।
ਨਹੀਂ ਹੈ ਅਲੱਗ ਅਲੱਗ, ਉਹ ਖੇਡ ਦਾ ਨਾਮ ਤਾਂ ਇਕੱਠੇ ਹੀ ਦਿੱਤਾ ਹੋਇਆ ਵੀ ਸ਼ਾਦਪੁਰ ਬੇਹੜ।
ਹਾਂ, ਪਰ ਐਂ ਜਿਵੇਂ ਹੁਣ ਦੂਏ ਲੋਟ ਅੱਧੇ ਬੇੜ ਦੇ ਬੰਦੇ ਆ, ਫਿਰ ਉਹਨਾਂ ਕਰਕੇ ਬੇੜ ਪਾ ਦਿੰਦੇ ਵੀ ਸਾਂਝਾ ਜਿਹਾ ਹੀ ਰੱਖ ਲੈਂਦੇ ਆਪਾਂ ਲੜਾਈ ਵਾਲਾ ਕੰਮ ਨਹੀਂ।
ਹਾਂ, ਇਹ ਤਾਂ ਹਾਂ ਸਹੀ ਗੱਲ ਆ। ਨਾ ਨਾ, ਉਹ ਤਾਂ ਹੈ ਹੀ ਆ, ਨਾਲੇ ਖੇਡਾਂ 'ਚ ਗਿਆ।
ਪਿਛਲੀ ਵਾਰ ਮੰਨ ਲਈ ਅੱਧੇ ਬੰਦੇ ਨੇ ਬੇੜ ਅਲੱਗ ਕਰਾਇਆ ਤਾ।
ਅੱਛਾ, ਪਿਛਲੇ ਸਾਲ।
ਪਹਿਲੇ ਸਾਲ ਜਾਂ ਪਹਿਲਾ ਟੂਰਨਾਮੈਂਟ ਦਾ ਜਾਂ ਸਾਡੇ ਨਾਲ ਦੋ ਟੂਰਨਾਮੈਂਟ ਸਾਡੇ ਨਾਲ ਲਾਇਆ ਉਹਨਾਂ ਨੇ, ਜਾਂ ਫਿਰ ਉਹਨਾਂ ਨੇ ਅੱਡ ਕਰਿਆ।
ਅੱਛਾ,
ਐਤਕੀ ਪਤਾ ਨਹੀਂ ਉਹਨਾਂ ਦਾ ਹੋਊਗਾ ਜਾਂ ਨਹੀਂ ਹੋਊਗਾ।
ਠੀਕ ਹੈ ਠੀਕ ਹੈ ਠੀਕ ਹੈ। ਚਲੋ ਬਾਕੀ।
ਉਹ ਇੱਕੇ ਬੰਦੇ
ਅੱਛਾ, ਕਰਾਉਂਦਾ। ਠੀਕ ਹੈ ਠੀਕ ਹੈ।
ਹੀ ਥੋੜ੍ਹੀ ਜਿਹੀ
ਆਹੋ, ਹੋ ਜਾਂਦਾ ਚੱਲ ਕਿ ਪਿੰਡਾਂ 'ਚ ਹੁੰਦਾ ਇੱਕ ਨਾ, ਚੱਲ ਖੇਡ ਹੁੰਦੀ ਆ, ਇਹ ਤਾਂ ਹੋਈ ਜਾਵੇ, ਵਧੀਆ ਹੀ ਆ।
ਨਾ ਹੋਊਗਾ ਤਾਂ ਜੀ।
ਤੇ ਉਹਨਾਂ ਨੇ ਕਰਾਤੀ, ਤੁਸੀਂ ਕਰਾਤੀ, ਖੇਡ ਤਾਂ ਖੇਡ ਹੀ ਆ ਜਾਂ ਨਹੀਂ?
ਨਾ ਜੀ,
ਘੋੜੇ ਵਧੀਆ ਹੋ ਗਏ ਯਾਰ, ਹੋ ਜਾਣੇ ਪੈਂਤੀ ਜਾਂ ਚਾਲੀ ਕੁ ਦੇ ਕਰੀਬ ਮੈਨੂੰ ਲੱਗਦੇ।
ਇੰਨੇ ਹੋ ਜਾਣੇ ਜੀ।
ਉਰੇ ਵਧੀਆ ਖੇਡ ਹੁੰਦੀ ਆ ਬਾਈ, ਵਧੀਆ ਮੇਲਾ ਭਰਦਾ ਹੈ ਨਾ ਪੂਰਾ। ਤੇ ਬਾਕੀ ਹੁਣ ਤੁਹਾਨੂੰ ਦਿਖਾਵਾਂਗੇ, ਤੇ ਅੱਜ ਛੱਡਦੇ ਆ ਸਿਆਦਿਆਂ ਨੂੰ।
ਵੀਰੇ ਵੀ ਅੱਜ ਫੁੱਲ ਫਾਰਮ ਜਾ, ਫੁੱਲ ਫਾਰਮ ਜਾ ਵੀ।
ਹੈਂ, ਦੇਖ ਲਾ। ਠੀਕ ਆ, ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ।
ਔਰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਹੈ।
ਸੋ ਇਹ ਮੁੰਡੇ ਮੁੱਲਾਪੁਰ, ਇੱਧਰ ਆ ਭੱਟੀ, ਇੱਧਰਲੇ ਪਾਸੇ ਵਾਲੀ। ਹਾਂ ਹਾਂ, ਆਹ ਤਾਂ ਹਾਂ ਹਾਂ ਹਾਂ, ਕੋਈ ਨਾ ਕੋਈ ਨਾ ਕਰਦੇ ਫਿਰ। ਅੱਗੇ ਨੱਕ ਸੁੱਜਿਆ, ਕੰਨ ਸੁੱਜ ਜੂ, ਫਿਰ ਕੀ ਆ? ਤੇਤੋਂ ਵੱਡੀ ਭਰਿੰਡ ਕਿਹੜੀ ਹੋਊਗੀ? ਸੋ ਲੈ ਲਾਸਟ ਘੋੜਾ ਬਾ, ਜਿਹੜੇ ਦੂਰ ਨੇੜੇ ਖੜੇ ਆ, ਥੋੜਾ ਥੋੜਾ ਨੇੜੇ ਨੂੰ ਹੋ ਜਾਓ ਬਾ।
ਲਓ ਜੀ ਬਾਈ, ਹੁਣ ਹੀਰਾ ਆਊਗਾ।
ਲਾਸਟ ਆ ਪਹਿਲੀ ਸ਼ਿਫਟ ਦਾ। ਬਹੁਤ ਧੰਨਵਾਦ ਵੀਰ ਜਿੰਨੇ ਚੁੰਨੀ ਤੋਂ ਆਏ ਆ, ਸਾਰੇ ਵੀਰਾਂ ਦਾ, ਉਹਨਾਂ ਦਾ ਵੀ ਧੰਨਵਾਦ ਆ।
ਆ ਗਈ ਬਾਈ। ਹਰਸ਼ ਢਿੱਲੋਂ ਸ਼ਹਿਜ਼ਾਦਪੁਰ, ਸਾਹਿਬਜੋਤ ਲੰਬੜਦਾਰ ਮਾਲਾ। ਹੀਰਾ ਆਉਂਦਾ ਬਾਈ ਜੀ, ਹੀਰਾ। ਅਪ ਤੇਈ ਸੈਕਿੰਡ ਸਤਾਨਵੇਂ ਪੁਆਇੰਟ, ਤੇਈ ਸਤਾਨਵੇਂ। ਵਿੱਕਾ ਹੁਸੈਨਪੁਰ ਮਨਦੀਪ ਰਹਿ ਗਿਆ ਕੋਈ?
ਹਾਂ।
ਇਕਬਾਲ ਸਿਆੜ, ਜੁਝਾਰ ਆਨੰਦਪੁਰ, ਦਵਿੰਦਰ ਆਨੰਦਪੁਰ, ਸੂਰਜ ਪੱਖੋਵਾਲ ਕੈਨੇਡਾ, ਇਕਬਾਲ ਸਿੰਘ ਸਿਆੜ, ਕੁਲਵੀਰ ਸਿਆੜ, ਘੋੜਾ ਰੌਕਟ, ਰਾਣਾ ਆਨੰਦਪੁਰ, ਟੱਕਰ ਪੀਟੀ ਊਸ਼ਾ। ਅਪ ਬਾਈ ਸੈਕਿੰਡ ਤਰਵੰਜਾ ਪੁਆਇੰਟ ਆ ਬਾਈ ਜੀ ਸਮਾਂ ਬਾਈ ਤਰਵੰਜਾ। ਗੁਰਨਾਮ ਸਿੰਘ ਰਸੂਲੜਾ, ਧਰਮਪ੍ਰੀਤ ਬਹੇੜ, ਕਰਮਵੀਰ ਮੁੰਡੀ ਬਹੇੜ, ਘੋੜਾ ਦੁੱਲਾ। ਅੱਜ ਹੀ ਮੁੰਡਿਆਂ ਨੇ ਭਜਾਇਆ, ਸੋਹਣਾ ਘੋੜਾ ਭੱਜਿਆ ਹੁੰਦਾ ਤੇ ਪੰਜਾਬ ਦਾ ਚੈਂਪੀਅਨ ਸਵਾਰ ਆ ਉੱਤੇ ਤਾਰਾ। ਦੇਖਦੇ ਆ ਵੀਰੋ ਕਿੱਥੇ ਗੱਲ ਜੋੜਦਾ। ਅਪ ਸਤਾਈ ਸੈਕਿੰਡ ਸੱਠ ਪੁਆਇੰਟ ਆ। ਸਾਂਭਿਆ ਬਹੁਤ ਆ ਮੁੰਡਿਆਂ ਦਾ ਹੌਸਲਾ ਵੱਡਾ। ਬਾਬਾ ਜੀ, ਬਾਬਾ ਅਰਬਾ ਖਰਬਾ ਦਲ ਵਾਲਿਆਂ ਦਾ ਘੋੜਾ ਹੁੰਦਾ ਜੀ ਮਾਨਕਪੁਰ, ਅਰਬਾ ਖਰਬਾ ਦਲ।
ਕਰਨ ਕੰਧੋਲਾ, ਉਪਿੰਦਰ ਕੰਧੋਲਾ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਸਾਡੀ ਜ਼ਿੰਦਗੀ ਦੇ ਵੀਰ ਨੇ, ਬੜੇ ਪਿਆਰੇ ਵੀਰ, ਧੰਨਵਾਦ ਕਰਨ ਕੰਧੋਲਾ ਤੇ ਉਪਿੰਦਰ ਕੰਧਾਲਾ। ਹਾਂਜੀ
ਅਪ ਸਤਾਈ ਸੈਕਿੰਡ ਚੁਰਾਸੀ ਪੁਆਇੰਟ।
ਹਾਂਜੀ, ਇਧਰੋਂ ਬਾਬਾ ਜੀ ਦਾ ਸਨਮਾਨ, ਸਾਡੇ ਐਮਐਲਏ ਸਾਹਿਬ ਜੀ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਸਾਡੇ ਸਮੁੱਚੇ ਆਰਗੇਨਾਈਜ਼ ਕਮੇਟੀ ਦੀ ਤਰਫੋਂ, ਸਾਡੇ ਬਾਬਾ ਜੀ ਦੀ ਤਰਫੋਂ ਸਨਮਾਨ ਜਿਹੜਾ ਸਾਡੇ ਅੱਜ ਦੇ ਮੁੱਖ ਮਹਿਮਾਨ ਐਮਐਲਏ ਸਾਹਿਬ ਜੀ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬੋਲੇ ਲੰਬੜਦਾਰ ਮਾਲਾ, ਉਹਦਾ ਸਨਮਾਨ ਹੈ, ਉਹਦਾ ਸਨਮਾਨ ਹੈ ਜੀ।
ਕੋਈ ਰਹਿ ਨਾ ਜਾਵੇ ਬਾਈ ਜੀ।
ਆਜੋ ਸਾਹਿਬਜੋਤ ਸਿੰਘ ਮਾਲਾ ਲੰਬੜਦਾਰ ਸਾਹਿਬ। ਹਾਂ, ਅਮਨਦੀਪ ਸਿੰਘ, ਅਮਨਪ੍ਰੀਤ ਸਿੰਘ ਆਓ ਜੀ। ਸਟੱਡ ਫਾਰਮ ਵਾਲੇ, ਕੰਗ ਸਟੱਡ ਫਾਰਮ ਵਾਲਿਆਂ ਦਾ ਸਨਮਾਨ ਹੈ। ਆਓ ਜੀ ਅਮਨਪ੍ਰੀਤ ਸਿੰਘ ਜੀ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾਣਾ ਹੈ। ਅਮਨਪ੍ਰੀਤ ਵੀਰ ਜੀ ਆਜੋ, ਸਟੱਡ ਕੰਗ ਫਾਰਮ ਵਾਲੇ ਵੀਰ ਆਜੋ ਜੀ, ਸਨਮਾਨ ਜਿਹੜਾ ਕੀਤਾ ਜਾਣਾ ਹੈ। ਬਹੁਤ ਵੱਡਾ ਧੰਨਵਾਦ ਹੈ। ਕੈਮਰੇ ਵਾਲਾ ਬਾਈ ਆਜੋ ਜੀ, ਖਾਲਸਾ ਜੀ।
ਮਾਣ ਸਨਮਾਨ ਨਿਸ਼ਾਨੀ ਪ੍ਰਾਪਤ ਕਰੋ ਜੀ। ਮੈਣ ਮਾਜਰੀ ਵਾਲੇ ਸਿੰਘਾਂ ਦਾ।
ਹੋ ਜੋ ਹੋ ਜੋ ਉਧਰੋਂ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ ਵੀ ਆਪਣੇ ਕੈਮਰੇ 'ਚ ਕੈਦ ਕਰ ਰਹੇ ਆ। ਅਪ ਤੇਈ ਸੈਕਿੰਡ ਪੱਚੀ ਪੁਆਇੰਟ, ਤੇਈ ਪੱਚੀ। ਕਾਲਾ ਸੀ ਉੱਤੇ ਪੰਜਾਬ ਦਾ ਅੱਜ ਦੇ ਸਮੇਂ ਦਾ ਚੈਂਪੀਅਨ ਸਵਾਰ ਆ ਕਾਲਾ, ਤੇ ਜਿਹੜਾ ਹਜੇ ਘੋੜਾ ਕਾਲੇ ਦਾ ਹੀ ਜਿੱਤਿਆ ਹੋਇਆ, ਆਪ ਹੀ ਉਹਨੇ ਸਵਾਰੀ ਕੀਤੀ ਹੋਈ ਅੱਜ ਦੇ ਮੇਲੇ ਤੇ।
ਬਹਾ ਬਹਾਦਰ ਸਿੰਘ ਜੀ ਸ਼ਹਿਜ਼ਾਦਪੁਰ, ਉਹ ਵੀ ਆਪਣੀ ਸਨਮਾਨ ਨਿਸ਼ਾਨੀ ਲਓ ਜੀ। ਬਹਾਦਰ ਸਿੰਘ ਜੀ ਸ਼ਹਿਜ਼ਾਦਪੁਰ।
ਫੜ ਲੋ ਯਾਰਾ। ਸ਼ੇਰੂ ਜਲੰਧਰ ਨੌਵਾਂ, ਦਸਵਾਂ, ਗਿਆਰਵਾਂ ਇਹਨਾਂ ਮੁੰਡਿਆਂ ਦੇ ਹੀ ਆ। ਸ਼ੇਰੂ ਜਲੰਧਰ, ਅਮਰਜੀਤ ਸਰਪੰਚ ਜਲੰਧਰ ਆ, ਬਲੰਦਾ। ਬਾਰ੍ਹਵਾਂ ਜੀ ਸਰਦਾਰ ਜੰਗਵੀਰ ਸਿੰਘ ਜੀ ਅਕਲਾਹਾ, ਇਕਬਾਲ ਸਿੰਘ ਜੀ ਕਢਾਣੀ। ਬਾਈ ਜੀ ਇਕਬਾਲ ਬਾਈ ਜੀ ਆਓ ਵੀਰ ਜੀ। ਸ਼ੇਰੂ ਹੁਣ ਕੁਛ ਦਿੰਦੇ ਲੈਂਦੇ ਸ਼ੇਰੂ ਨੂੰ ਘਿਓ ਘਾ ਫਿਰ। ਸ਼ੇਰੂ ਕਿੱਥੇ? ਸ਼ੇਰੂ ਆਇਆ ਨਹੀਂ, ਥੋੜਾ ਸਰੀਰ ਢਿੱਲਾ ਸੀ, ਪਹਿਲਾਂ ਚੌਲ ਵੱਧ ਖਾ ਗਿਆ, ਉੱਥੇ ਇਕੱਠੇ ਨਹੀਂ ਖਾਦੇ ਸੀ। ਕਿੱਥੇ ਆ ਸ਼ੇਰੂ? ਹੈ ਕਿੱਥੇ ਸ਼ੇਰੂ? ਕਿੱਥੇ ਆ? ਲੈ ਗਿਆ। ਦੇਖ ਲਓ ਸ਼ੇਰੂ ਦੀ ਕਿੰਨੀ ਫਰਮਾਇਸ਼ ਆ। ਅਗਲੇ ਸਾਲ ਸੁਣਾਵਾਂਗੇ ਜਦੋਂ ਤੇਰ੍ਹਵਾਂ ਬੱਚਾ ਹੋ ਜਾਊਗਾ, ਐਤਕੀ ਤਾਂ ਬਾਰਾਂ ਹੀ ਆ। ਅਰਸ਼ਪ੍ਰੀਤ ਸਿੰਘ ਜੀ ਢਿੱਲੋਂ ਸਾਹਿਬ ਸਹਿਜਾਦਪੁਰ, ਸਾਹਿਬਜੋਤ ਸਿੰਘ ਜੀ ਲੰਬੜਦਾਰ ਸਾਹਿਬ, ਮਾਨ ਸਨਮਾਨ ਨੇ ਬਾਈ ਜੀ ਉਹਨਾਂ ਦੇ। ਤੇਰਵਾਂ ਤੇਰਵਾਂ ਨਾਮ ਆ ਬਾਈ ਜੀ। ਪ੍ਰੀਤੇ ਲਓ, ਤੇਰਵਾਂ ਲੈਣੇ ਪੀਤੇ, ਆਜੋ ਆਜੋ ਆਜੋ, ਤੇਰਵਾਂ ਲਓ ਭਾਈ। ਚੌਦਵਾਂ ਦਵਿੰਦਰ ਸਿੰਘ ਜੀ ਚੌਧਰੀ ਦਲਣਵਾਨ ਬਾਈ ਜੀ। ਅਰਜਨ ਅਰਜਨ ਅਫਸਰ ਦਲਣ ਵਾਲੀਏ, ਇਹ ਤੋਂ ਬਾਅਦ ਤਿਆਰ ਹੋ ਬਾਈ ਜੀ, ਦਲਣ ਵਾਲੀ ਆਓ ਬਾਈ ਜੀ। ਦਲਣਵਾਲ ਆ ਗਏ ਮੁੰਡੇ।